ਇਨੇ ਸਾਰਾ ਹੀ ਬਲਾਕ ਕਰ ਦਿੱਤਾ ਮੈਨੂੰ ਜਦੋਂ ਥਾਲ-ਥਾਲ ਛੇ-ਛੇ ਮਹੀਨੇ ਨਹੀਂ ਫੋਨ ਕਰਦੀ ਹੈਨਾ ਫੇ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ 'ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਉਹਦਾ ਇੱਕ ਬੱਚਾ ਵੀ ਆ ਮੈਂ ਇਸੇ ਚੱਕਰ ਦੇ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਪਹਿਲਾਂ ਮੈਂ ਲਿਮਟ ਬਣਾ ਆਪਣਾ ਅੰਕੇ ਤੇ ਇਹਦੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਲਿਮਟ ਨੂੰ ਲਾਉਣ ਦੇ ਲਈ ਪੈੜੀ ਵੇਚੀ ਇੱਕ ਸਾਲ ਬਾਅਦ ਫਿਰ ਇਹ ਵਾਪਸ ਮਤਲਬ ਇੰਡੀਆ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੇ ਮੰਮੀ ਵੀ ਤੇ ਇੱਕ ਦੀ ਭੂਆ ਸਰ ਕੇ ਉਹ ਵੀ ਕੈਨੇਡਾ ਹੀ ਰਹਿੰਦੇ ਨੇ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨਾਂ ਨੂੰ ਕੀ ਉਹਦੇ ਕਿਹਾ ਉਹਦਾ ਬੋਸਟਨ ਕਰਾਤਾ ਮੈਂ ਉਹ ਵੀ ਸਬਰ ਕੀਤਾ ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਮੈਂ ਖਰ ਰਾਜਮੀ ਤੇ ਪੀ ਤੂੰ ਕੋਈ ਨਹੀਂ ਕਰਦੀ ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੋਣਾ ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ ਸਾਨੂੰ 14 ਸਾਲ ਹੋ ਗਏ ਵੇਟ ਕਰਦਿਆਂ ਨੂੰ ਸਾਡਾ ਵੀ ਕੋਈ ਸੋਚ ਲੈ ਵੀ ਇਹ ਮੇਰੇ ਨਾਲ ਇੱਕ ਬਹੁਤ ਵੱਡਾ ਮਤਲਬ ਗੇਮ ਹੋਈ ਆ ਜੋ ਕਿ ਕਮਾਨ ਤੋਂ ਰਹਿਣ ਵਾਲੇ ਹੀ ਮੇਰੀ ਮਵਾਈਫ ਹੀ ਆ ਠੀਕ ਆ ਰਾਜਮੀਤ ਕੌਰ ਠੀਕ ਆ ਉਹਨਾਂ ਦੀ ਮਾਂ ਪਿਤਾ ਦਾ ਨਾਮ ਉਹਨਾਂ ਦੇ ਮਰੀਕ ਸਿੰਘ ਜੇ ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਠੀਕ ਆ ਜੀ ਅਸੀਂ ਇਕੱਠੇ ਹੀ ਪਹਿਲੇ ਤੇ ਪੜ੍ਹਦੇ ਹੁੰਦੇ ਸੀ ਠੀਕ ਆ ਜੀ ਇਕੱਠੇ ਪੜ੍ਹਦੇ ਪੜ੍ਹਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕੀ ਚਲੀ ਗਈ ਸਾਡਾ ਪਲਾਨ ਹੋਇਆ ਪੀ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬਲਾ ਲੂੰਗੀ ਮੈਂ ਤੈਨੂੰ ਠੀਕ ਆ ਮੈਂ ਕਹਿੰਦਾ ਵੀ ਓਕੇ ਚਲੋ ਮੈਂ ਜਾ ਉਹ ਚਲੀ ਗਈ ਜਦੋਂ ਸਰ ਮੈਂ ਉਹਦੀਆਂ ਬਾਅਦ ਚ ਫੀਸਾਂ ਖੁਸਾਂ ਮੈਂ ਪੇ ਕੀਤੀਆਂ ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ ਠੀਕ ਹੈ ਜੀ ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰੇ ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ ਠੀਕ ਹੈ ਜੀ ਰਿਫਿਊਜ਼ ਲੈਟਰ ਵੀ ਹੈਗੀਆਂ ਮੇਰੇ ਤੋਂ ਪੀਆਂ ਉਹ ਮੈਂ ਤੁਹਾਨੂੰ ਦੇ ਦੇਵਾਂਗਾ ਠੀਕ ਹੈ ਜੀ ਰਿਫਿਊਜ਼ ਵੀ ਲੱਗਦਾ ਗਿਆ ਇਹ ਕੀ ਹੋਇਆ ਵੀ ਹਾਲੀਵੁੱਡ ਇਦਾਂ ਕਰਦਾ ਕਰਦੇ ਲਾ ਰਿਆਂ ਦੇ ਵਿੱਚ ਲਾ ਠੀਕ ਹੈ ਜੀ ਜੋ ਹਾਂਜੀ 1 ਸਾਲ ਬਾਅਦ ਫਿਰ ਇਹ ਵਾਪਸ ਮਤਲਬ ਇੰਡੀਆ ਆਈ ਆਈ ਜਦੋਂ ਤੇ ਚਲੋ ਜੀ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ ਆਪਾਂ ਕੋਈ ਚੱਕਰ ਨਹੀਂ ਹਾਲੀਵੁੱਡ ਤੂੰ ਆ ਜਾ ਕੋਈ ਗੱਲ ਨਹੀਂ ਵੀ ਆਪਾਂ ਜਿੰਦਗੀ 'ਚ ਬਾਅਦ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ ਕੋਈ ਚੱਕਰ ਨਹੀਂਗਾ ਠੀਕ ਹੈ ਜੀ ਜਦੋਂ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾਲ ਉਥੇ ਮੰਮੀ ਵੀ ਤੇ ਇੱਕ ਦੀ ਭੂਆ ਸਰਕ ਹੈ ਉਹ ਵੀ ਕੈਨੇਡਾ ਹੀ ਰਹਿੰਦੇ ਆ ਜਦੋਂ ਵਾਪਸ ਗਈ ਉੱਥੇ ਉਹ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਸੀ ਤੇ ਉਹਦਾ ਬੋਸ਼ਨ ਕਰਾਤਾ ਠੀਕ ਹੈ ਦੇਖੋ ਜੀ ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਦਾ ਛੋਟਾ ਹਰਮਨ ਮੈਂ ਹੈ ਵੀ ਹਰਮਨ ਵੀ ਮੇਰੇ ਕਾਲਜ ਐ ਇਦਾਂ ਆ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ 300 ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚ ਚੱਕੂਗਾ ਮੈਂ ਉਹ ਵੀ ਪੇ ਕੀਤਾ ਇਹਨੂੰ ਠੀਕ ਹੈ ਜੀ ਫਿਰ ਉਹਦੇ باوجود ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਖਸ਼ੇ ਲੱਗ ਕੇ ਇਹਨੇ ਫਿਰ ਵੀ ਕਦਮ ਚੱਕਿਆ ਵੀ ਮੈਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਸਮਝੋ ਇਹ ਕੀਤਾ ਕੰਮ ਉਸ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ ਚਲੋ ਠੀਕ ਹੈ ਜੀ ਕੋਈ ਗੱਲ ਨਹੀਂ ਉਹ ਬਾਦ ਵੀ ਹੌਲੀ ਹੌਲੀ ਲਾਰੇ ਲਾਰੇ ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ ਹੌਲੀ ਹੌਲੀ ਮੈਂ ਉਹ ਵੀ ਚੱਲਦਾ ਗਿਆ ਉਹ ਤੋਂ ਲੰਮਾ ਸਮਾਂ ਪੈ ਗਿਆ ਵੇ ਸਰ ਠੀਕ ਹੈ ਜੀ ਤੇ ਉਸ ਲਾਰੇ ਵੀ ਕੋਈ ਗੱਲ ਨਹੀਂ ਆਪਾਂ ਥੋੜਾ ਜਿਹਾ ਰੁਕ ਜਾ ਵੀ ਮੈਂ ਹੁਣ ਅਪਲਾਈ ਕਰਦੇ ਆ ਮੇਰੀ ਪੀਆਰ ਅਪਲਾਈ ਪੈਣ ਵਾਲੀ ਆ ਮੇਰੇ ਹੋ ਠੀਕ ਕਦੀ ਮੇਰੀ ਸਪਲੀ ਆ ਗਈ ਆ ਇਹ ਹੁਣ ਮੇਰੇ ਇੱਕ ਐਰ ਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫੇ ਮੈਂ ਆਪਣੇ ਪੇਪਰ ਅਪਲਾਈ ਕਰ ਦੇਣੇ ਆ ਮੈਨੂੰ ਪੀਆਰ ਮਿਲ ਜਾਣੀ ਆ ਅਜੇ ਮੈਂ ਪਰਮਾਨੈਂਟ ਰੈ residense ਨਹੀਂ ਆ ਉੱਥੇ ਮੇਰੇ ਕੋ ਹੈ ਨਾ ਇਦਾਂ ਦੇ ਲਾਰੇ ਲਾਉਂਦੀ ਰਹੀ ਠੀਕ ਹੈ ਜੀ ਸਰ ਚਲੋ ਜੀ ਮੈਂ ਵੀ ਇੱਥੇ ਭੋਲ ਝੰਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਨੇ ਕਿੰਨੀ ਕ ਆਪਾਂ ਨੂੰ ਨੋ ਲੈਜ ਇੱਥੇ ਦੇ ਠੀਕ ਹੈ ਜੀ ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ 2017 ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਵੀ ਅਪਲਾਈ ਕੀਤਾ ਮੈਂ ਉਹ ਮੈਂ ਤੁਹਾਨੂੰ ਦਊਗਾ ਪੇਪਰ ਸਾਰੇ ਜੋ ਵੀ ਆ ਉਦੋਂ ਕੀ ਹੋਇਆ ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ ਠੀਕ ਆ ਗੇਮ ਖੇਡੀ ਇਹ ਵੀ ਸਾਰਾ ਮੇਰਾ ਮੈਡੀਕਲ ਕਰਾ ਕੇ ਰੂ ਕੇ ਸਾਰਾ ਕੁਝ ਕਰਾ ਕੇ ਮੇਰ ਕੋ ਮਤਲਬ ਕਿ ਸਾਰਾ ਕੁਝ ਲੈ ਮਤਲਬ ਸਾਇੰਸ ਹੁਣ ਕਹ ਮੈਨੂੰ ਇਹਨਾਂ ਕਹਾ ਵੀ ਆਪਣੇ ਚਾਂਸ ਚ ਲਿਆ ਵੀ ਅਸੀਂ ਇਹ ਕਾ ਪੇਪਰ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਰ ਕਹੀਂ ਕੈਨੇਡਾ ਤੋਂ ਅਪਲਾਈ ਕਰਨੇ ਆ ਠੀਕ ਆ ਜੀ ਕੈਨੇਡਾ ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਨ ਸਕੈਨ ਕਰਕੇ ਸਾਨੂੰ ਭੇਜ ਦੇ ਯਾਰ ਕਾ ਕੈਨੇਡਾ ਤੋਂ ਹੀ ਅਪਲਾਈ ਕਰਦੇ ਆ ਮੈਂ ਕਿਹਾ ਚਲੋ ਠੀਕ ਆ ਜੀ ਲੁਧਿਆਣੇ ਤੋਂ ਸਰ ਮੈਂ ਆਪਣਾ ਕਰਵਾਇਆ ਮੈਡੀਕਲ ਜੋ ਵੀ ਸਾਰਾ ਕੁਝ ਮੇਕੋ ਰਸੀਦਾਂ ਪਈਆਂ ਸਨ ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ ਠੀਕ ਹੈ ਨਾਲ ਆਪਾਂ ਠੀਕ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਕਿ ਕਿਦਾਂ ਵੀ ਮੇਰਾ ਰਿਜ਼ਲਟ ਕਿਨਾ 2-3 ਮਹੀਨੇ ਬਾਅਦ ਵੀ ਹਾਂਜੀ ਕਿਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ ਇਹ ਮੈਨੂੰ ਫਿਰ ਵੀ ਫਿਰ ਲਾਰੇ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ ਚ ਦੇਈ ਜਾਂਦੇ ਆ ਪੈਂਡ ਜੀ ਦੇਈ ਜਾਂਦੇ ਆ ਉਸ ਤੋਂ ਬਾਅਦ ਸਿਰਫ ਇਹ ਨੇ ਮੈਨੂੰ ਬਿਲਕੁਲ ਹੀ ਚਾਰ ਸਵੇਰਾਂ ਬਲੌਕ ਕਰ ਦਿੱਤਾ ਠੀਕ ਹੈ ਜੱਕ ਹੋਣਾ ਸਰ ਹੁਣ ਕੀ ਹੋਇਆ ਵੀ ਸਰ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ ਫਿਰ ਜਦੋਂ ਮੈਨੂੰ ਹੋਇਆ ਨਾ ਵੀ ਹਾਂ ਵੀ ਯਾਰ ਹੁਣ ਤਾਂ ਮੈਨੂੰ ਮਤਲਬ ਕਿਸ ਯਾਰ ਇੱਕ ਬਹੁਤ ਸਾਲ-ਸਾਲ 6-6 ਮਹੀਨੇ ਨਹੀਂ ਫੋਨ ਕਰਦੀ ਹੈ ਨਾ ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ ਫਿਰ ਹੌਲੀ-ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ ਉਹਨਾਂ ਨੂੰ ਫੇਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ ਇਦਾਂ ਕਰਕੇ ਉਹਨਾਂ ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਤ ਕਰ ਕੀਤੀ ਸੀ ਕਿਉਂਕਿ ਮੈਂ ਇਹਨੂੰ ਕਿਹਾ ਇਹਨੂੰ ਲੋਡ ਪਈ ਸੀ ਉੱਥੇ ਵੀ ਇੱਕ ਵਾਰੀ 500 ਡਾਲਰ ਦੀ ਮੇਰਾ ਯਾਰ ਦੋਸਤ ਮਲਕੀਤ ਸ਼ਾਹਪੁਰ ਤੋਂ ਆਉਦਣ ਵਾਲ ਮੇਰੇ ਲੱਗੇ ਜਾਂ ਸਾਡੇ ਪਿੰਡ ਜੀ ਉਹ ਦੇ ਕੇ ਵੀ ਆਇਆ ਸੀ ਤੇ ਮੈਂ ਫਿਰ ਹੌਲੀ ਹੌਲੀ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰ ਵੇ ਯਾਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਉਹ ਜੀ ਮੈਰਿਜ ਹੋ ਗਏ ਉਹਦਾ ਇੱਕ ਬੱਚਾ ਵੀ ਆ ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਹ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ ਠੀਕ ਆ ਜੀ ਮੈਂ ਇਸ ਦੇ ਚੱਕਰ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਠੀਕ ਆ ਪਹਿਲਾਂ ਮੈਂ ਲਿਮਟ ਬਣਾ ਆਪਣਾ ਕਿ ਇਹਦੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਟ ਮੇਰੀ ਐਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਟ ਨੂੰ ਲਾਉਣ ਦੇ ਲਈ ਪਹਿਲੀ ਵੇਚੀ 2 ਕਿੱਲੇ ਹੁਣ ਸਰ ਮੈਂ ਮਜਬੂਰ ਹਾਂ ਤੇ ਮੈਂ ਸਰ ਇਹੀ ਮੈਡਮ ਡੀਐਸਪੀ ਨੂੰ ਵੀ ਬੇਨਤੀ ਕਰਾਂਗਾ ਵੀ ਪਲੀਜ਼ ਮੇਰੀ ਕਿਰਪਾ ਕਰਕੇ ਸਾ ਕੀ ਮੈਂ ਇਮੋਸ਼ਨਲ ਹੋ ਗਿਆ ਸਾਰਾ ਵੀ ਮੇਰੀ ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਜੀ ਹਾਂਜੀ ਮੈਂ ਇਹਦੇ ਕੋਲ ਨੰਬਰ ਲਿਆ ਮੁੰਡੇ ਕੋ ਮੈਂ ਕਿਹਾ ਵੀ ਮੈਨੂੰ ਨੰਬਰ ਦੇ ਮੈਂ ਪੁੱਛ ਕੇ ਵੇਖਾਂ ਮੈਂ ਕਿਹਾ ਰਾਜਮੀਤ ਵੀ ਤੂੰ ਕਿਉਂ ਨਹੀਂ ਕਰਦੀ ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੋਣਾ ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ ਨਾ ਮੈਂ ਤੁਹਾਡੇ ਨਾਲ ਕਰਨੀ ਬਸ ਮੇਰੇ ਨਾਲ ਆ ਗੱਲਾਂ ਕੀਤੀਆਂ ਮੈਂ ਮੁੜ ਕੇ ਕੋਈ ਗੱਲਬਾਤ ਹੀ ਨਹੀਂ ਕੀਤੀ ਨਾ ਮੈਂ ਮੁੜ ਕੇ ਇਹਨੂੰ ਫੋਨ ਕੀਤਾ ਮੈਂ ਕਿਹਾ ਹਰਮਨ ਇਦਾਂ ਕਹਿੰਦੀ ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਮੈਂ ਕਿਸੇ ਜੀ ਰਿਸ਼ਤੇਦਾਰ ਕੋ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ ਆਦਮੀ ਮੇਰਾ ਸਿਰਤੇ ਨਹੀਂ ਮੈਂ ਕਿਤੇ ਗਈ ਨਹੀਂ ਅਸੀਂ ਇਨਸਾਫ ਹੀ ਮੰਗਦੇ ਆ ਜੀ ਜੋ ਸਾਡਾ ਲੱਗਾ ਲਾਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦਵੇ ਸਾਨੂੰ ਸਾਨੂੰ 14 ਸਾਲ ਹੋ ਗਏ ਵੇਟ ਕਰਦਿਆਂ ਨੂੰ ਸਾਡਾ ਵੀ ਕੋਈ ਸੋਚ ਲਵੇ ਅਸੀਂ ਤੇ ਇਹੋ ਚਾਹੁੰਦੇ ਆ